ਅਕਾਲ ਜੀ ਵੀਰ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਹੋਰ ਜੀ ਵੀਰ ਜੀ, ਠੀਕ ਠਾਕ ਜੀ?
ਹਾਂਜੀ, ਵਧੀਆ, ਠੀਕ ਜੀ ਭਾਜੀ।
ਨਾਂ ਬੋਲਦੇ ਹੋ ਵੀਰ ਜੀ ਆਪਣਾ?
ਨਾ ਬਲਵਿੰਦਰ ਸਿੰਘ ਝਨੇਰ, ਕਾਲੇ ਭਲਵਾਨ ਦਾ ਡੇਰਾ ਕਰਕੇ ਵੱਜਦਾ ਪਿੰਡ ਝਨੇਰ।
ਠੀਕ ਹੈ ਵੀਰ ਜੀ, ਅੱਜ ਆਪਣੇ ਕੋਲ ਦੋ ਝੋਟੀਆਂ ਆ ਗਈਆਂ ਵੀਰ ਜੀ?
ਦੋ ਝੋਟੀਆਂ ਜੀ, ਦੋ।
ਦੋਵੇਂ ਵੀਰ ਜੀ ਸੂਈਆਂ ਸਫਾਈਆਂ, ਇੱਕ ਗੱਭਣ ਜੇ?
ਇੱਕ ਆ ਵੱਡੀ ਮੈਂਹ ਸੂਈ ਝੋਟੀ ਤੇ ਜਿਹੜੀ ਦੂਜੀ ਛੋਟੀ ਮੈਂਹ ਆ ਉਹ ਗੱਭਣ ਹੈ।
ਠੀਕ ਹੈ ਵੀਰ ਜੀ, ਚੰਗੀਆਂ ਵੈ- ਝੋਟੀਆਂ ਵੀਰ ਜੀ ਆਪਣੇ ਕੋਲ ਦੋਵੇਂ ਟੌਪ ਕਲਾਸ ਆ।
ਟੌਪ ਕਲਾਸ ਜੀ, ਉਹ ਵੀ ਛੋਟੀ ਮੈਂਹ ਵੀ ਦੁੱਧ ਬਾਰਾਂ ਕਿਲੋ ਦੇ ਦੂ, ਵੱਡੀ ਮੈਂਹ ਕੋਈ ਸਤਾਰਾਂ ਕਿਲੋ ਦੁੱਧ ਹੋਊਗਾ ਹੁਣ।
ਆ ਵੀਰ ਜੀ ਗੱਭਣ ਜੇ ਮੈਂ?
ਇਹ ਗੱਭਣ ਜੇ ਭਾਜੀ।
ਠੀਕ ਹੈ ਜੀ। ਵੇਖੋ ਵੀਰ ਜੀ ਬੈਠ ਦਾ ਝੋਟੀ ਦਾ ਥਣ ਲੇਵਾ ਵੇਖੋ। ਕਿੰਨਵਾਂ ਸੂਆ ਹੋਊ ਵੀਰ ਜੀ ਝੋਟੀ ਦਾ ਇਹਦਾ?
ਇਹਦਾ ਇਹਦਾ ਤੀਜਾ ਸੂਆ ਜੀ ਵੀਰ ਜੀ, ਤੀਜਾ ਸੂਆ, ਤੀਜਾ ਸੂਆ ਮਹੀਂ ਦਾ ਇਹਦਾ।
ਤੀਜਾ ਸੂਆ ਜੇ? ਠੀਕ ਹੈ ਜੀ ਵੀਰ ਜੀ।
ਹਾਂਜੀ,
ਅਜੇ ਦਿਨ ਲੈ ਜੂ ਅੱਜ ਦਾ, ਅੱਜ ਦਾ ਸ਼ਾਇਦ ਰਾਤ ਸੂਈ ਪਵੇ।
ਅਜੇ ਦੋ ਤਿੰਨ ਦੋ ਦਿਨ ਲੈ ਜਾਊਗੀ ਅਜੇ।
ਹਾਂਜੀ, ਦੋ ਤਿੰਨ ਦਿਨ ਅਜੇ ਲੈ ਜੂ ਝੋਟੀ, ਪਰ ਝੋਟੀ ਚੰਗੀ ਤਿਆਰ ਹੋ ਜੂ ਵੀਰ ਜੀ।
ਹਾਂਜੀ ਹਾਂਜੀ,
ਹਾਂਜੀ ਹਾਂਜੀ, ਖੋਲ ਕੇ ਵਿਖਾ ਦਿਓ ਵੀਰ ਜੀ ਮਾੜੀ ਜੀ।
ਲਓ ਜੀ ਲਓ।
ਤੋਰ ਦੋ ਹਟ ਪਰਾਂ ਨੂੰ। ਚੰਗੇ ਵੱਡੇ ਕੱਟ ਕਾਸ ਲਈ ਝੋਟੀ ਆ ਗਈ ਆ ਵੀਰ ਜੀ। ਵੇਖੋ ਵੱਛੀ ਦਾ ਝੋਟੀ ਦਾ ਥਣ ਗੈਪ ਸਾਈਜ਼ ਵੇਖੋ।
ਦਿਲਬਾਗ ਨਿਹੰਗ ਨਿਹੰਗਾਂ ਦਾ ਡੇਰਾ ਵੱਜਦਾ
ਲੈ ਆਇਓ ਵੀਰ ਜੀ, ਲੈ ਆਇਓ, ਲੈ ਆਇਓ ਜੀ।
ਸਕੂਲ ਜਿਹੜਾ ਆਉਣਾ ਕੌਣ ਸਕੂਲ ਆ ਹੁੰਦਾ ਨਾ
ਚੰਗੀ ਝੋਟੀ ਲਿਆਇਆ ਵੀਰ।
ਪਹਿਲਾ ਘਰ ਹੀ ਜਿਹੜਾ ਆ ਉਹ ਆ ਪਾਸੇ ਉਹਨਾਂ ਨਿੱਕੋ ਥਾਂ ਮੁੜ ਕੇ ਤੇ ਪਹਿਲਾਂ ਤੇ ਇੱਧਰਲੇ ਬੰਨੇ ਆਉਂਦਾ ਨਾ।
ਵੇਖੋ ਵੀਰ ਜੀ, ਕੀ ਰਿਕਾਰਡ ਰਿਹਾ ਝੋਟੀ ਦਾ ਪਹਿਲਾਂ ਇਹਦਾ ਦੂਜੇ ਸੂਏ ਦਾ?
ਰਾਣੇ ਦੀ ਤਲਵੰਡੀ ਤੋਂ ਇੱਕ ਗਾਰਡ ਦੇ ਨਿੱਕੋ ਥਾਂ ਇੱਕ ਉਰਲੇ ਆ, ਉਰਲਿਆਂ ਜੀ
ਇਹਦਾ ਵੀਰ ਜੀ ਤੇਰਾਂ ਕਿਲੋ ਦੁੱਧ ਝੋਟੀ ਨੂੰ ਦਿੱਤਾ ਨੇ।
ਤੇਰਾਂ ਕਿਲੋ ਵੀਰ ਜੀ। ਕੋਈ ਚੰਗੀ ਸੇਵਾ ਕਰੂ ਵੀਰ, ਝੋਟੀ ਪੰਦਰਾਂ ਕਿਲੋ ਦੇ ਲਾਗੇ ਦੁੱਧ ਕੱਢ ਦੇਗੀ ਵੀਰ ਜੀ। ਹੈ ਕਿ ਨਹੀਂ ਇਹ ਗੱਲ ਵੀਰ ਜੀ?
ਬਾਕੀ ਦੁੱਧ ਵੀਰ ਜੀ ਸੇਵਾ ਦੇ
ਜਦੋਂ ਖਟਿਆਲੇ ਨਾਲ ਰਾਹ ਨਾ ਉਹ
ਹਾਂਜੀ, ਦੁੱਧ ਸੇਵਾ ਦਾ ਪਤਲੇ ਚੰਮ ਦੀ ਵੀਰ ਜੀ ਵਹਿੜ ਆ ਝੋਟੀ ਆ ਵੇਖੋ।
ਜਿੰਨੀ ਕੋ ਕਰ ਲੇਗੀ।
ਮੇਰੇ ਹਿਸਾਬ ਨਾਲ ਉਹੀ ਹੋਣਾ ਆ ਉਰਲਾ ਹੀ ਜੋ ਕੌਣ ਸਾਹਮਣੇ ਆ ਵੀ ਯਾਰ।
ਚੰਗੀ ਝੋਟੀ ਲਿਆਇਆ ਵੀਰ, ਚੰਗੀ ਪਰਖਿਆ ਵੀਰ ਨੂੰ ਝੋਟੀ ਦੀ। ਕੀ ਵੀਰ ਜੀ ਇਹਦਾ ਰੇਟ ਸ਼ੇਟ ਰੱਖਣਾ ਆਪਾਂ?
ਰੇਟ ਤੇ ਵੀਰ ਜੀ ਦਾ ਮੁੱਲ ਤਾਂ ਨੱਬੇ ਹਜ਼ਾਰ ਰੁਪਈਆ ਕਰਦੇ, ਪਰ ਪਚਾਸੀ ਦੀ ਦੇ ਦਾਂਗੇ, ਹੋ ਜਾਊਗਾ ਮਾਨਤਾਨ ਹੋਰ ਵੀ।
ਕਰ ਦੋ ਵੀਰ ਜੀ ਹੋਰ ਮਾਨਤਾਨ ਕਰਨਾ ਦੇ।
ਅੱਸੀ ਹਜ਼ਾਰ ਦੀ ਦੇ ਦਾਂਗੇ ਜੀ।
ਅੱਸੀ ਹਜ਼ਾਰ ਦੀ ਜੈਸ ਨਾ ਵੀਰ ਜੀ?
ਜੈਸ ਨੋ ਜੀ।
ਕੋਈ ਨਹੀਂ ਵੀਰ ਜੀ, ਕੋਈ ਵੀਰ ਦੂਰੋਂ ਨੇੜਿਓਂ ਕਰਦੇ ਫੋਨ, ਮਾਨਤਾਨ ਕਰਦੇ ਹੋ ਵੀਰਾਂ ਦਾ ਹੋਰ ਜੇ ਕਰੂ ਕੋਈ।
ਕੋਈ ਨਹੀਂ, ਕਰ ਦਾਂਗੇ ਕਰ ਦਾਂਗੇ।
ਹਾਂਜੀ ਹਾਂਜੀ, ਠੀਕ ਹੈ ਜੀ ਵੀਰ ਜੀ। ਆ ਜਾਓ ਹੁਣ ਦੂਜੇ ਨੰਬਰ ਤੇ ਵੀਰ ਜੀ। ਇਹ ਝੋਟੀ ਸੂਈ ਵੀਰ ਜੀ?
ਇਹ ਸੂਈ ਜੇ ਵੀਰ ਜੀ ਝੋਟੀ।
ਠੀਕ ਜੀ। ਕਿੰਨਾ ਦੁੱਧ ਵੀਰ ਜੀ ਇਹਦੇ ਥੱਲੇ ਇਸ ਟਾਈਮ ਤਿਆਰ ਆ?
ਇਸ ਥੱਲੇ ਵੀਰ ਜੀ ਮਿਹਨਤੀ ਵਾਲਾ ਦੁੱਧ ਜਿਹੜਾ ਤਿਆਰ ਹੈ ਸੋਲਾਂ ਕਿਲੋ ਹੈਗਾ ਜੀ।
ਸੋਲਾਂ ਕਿਲੋ ਤਿਆਰ ਵੀਰ ਜੀ।
ਹਾਂਜੀ ਹਾਂਜੀ, ਅਜੇ ਅੱਠ ਦਿਨ ਦੀ ਸੂਈ ਹੈ।
ਠੀਕ ਹੈ ਜੀ ਵੀਰ ਜੀ, ਠੀਕ ਹੈ ਠੀਕ ਹੈ। ਮਗਰ ਇਹਦੇ ਜਵਾਕ ਹੀ ਆ ਗਿਆ ਵੀਰ ਜੀ?
ਇਹਦੇ ਮਗਰ ਜਵਾਕ ਕੱਟਾ ਜੀ।
ਕੱਟਾ ਜੇ।
ਹਾਂਜੀ,
ਠੀਕ ਹੈ ਜੀ। ਅਜੇ ਅੱਠ ਦਿਨ ਦੀ ਸੂਈ ਵੇਖੋ, ਚੰਗਾ ਸਿੰਗ ਸੁੰਗ ਝੋਟੀ ਕੋਲ, ਚੰਗਾ ਥਣ ਲੇਵਾ। ਖੋਲ ਦਿਆ ਵੀਰ ਜੀ ਝੋਟੀ ਇਹ ਵੀ। ਵੇਖੋ ਓਨੀ ਗਾਂਹ ਨੂੰ ਝੋਟੀ ਬਣੀ, ਓਨੀ ਪਛਾਣ ਨੂੰ।
ਜਾਣ ਦਿਓ, ਜਾਣ ਦਿਓ ਵੀਰ ਜੀ, ਜਾਣ ਦਿਓ। ਅਜੇ ਵੀਰ ਜੀ ਟਾਈਮ ਤਿੰਨ ਵਜੇ ਜੇ, ਅਜੇ ਕੋਈ ਟਾਈਮ ਚਵਾਈ ਦਾ ਨਹੀਂ ਹੋਇਆ। ਟਾਈਮ ਤੇ ਚਵਾਈ ਦੇ ਆਊ ਝੋਟੀ ਦੇ ਫਿਰ ਤੇ ਹੋਰ ਥੱਲਿਓਂ ਵੀਰ ਜੀ ਖਲੋਣਾ ਔਖਾ ਹੋ ਜਾਣਾ ਇਹਨੂੰ ਚਵਾਈ ਚਵਾਈ ਦੇ ਟਾਈਮ ਨਾਲ।
ਔਖਾ ਜੀ ਵੀਰ ਜੀ, ਬਾਜ਼ਾਰ ਤੇ ਲਾਈ ਨਹੀਂ ਜੀ।
ਹਾਂਜੀ ਹਾਂਜੀ। ਸਵੇਰੇ ਕਿੰਨੇ ਵਜੇ ਦੀ ਵੀਰ ਜੀ ਚਵਾਈ ਹੋਈ ਹੈ ਜੀ ਝੋਟੀ ਦੀ?
ਸਵੇਰੇ ਵੀਰ ਜੀ ਛੇ ਵਜੇ ਦੀ ਚਵਾਈ ਹੈ।
ਛੇ ਵਜੇ ਦੀ ਚਵਾਈ ਹੋਈ ਹੈ ਜੀ ਵੀਰ ਜੀ, ਤਿੰਨ ਵਜੇ ਆ ਜੀ। ਤੇ ਵੇਖੋ ਝੋਟੀ ਦਾ ਥਣ ਗੈਪ ਇਹਦਾ ਵੇਖੋ ਵੇਖੋ ਚੰਗੀਆਂ ਝੋਟੀਆਂ ਲਿਆਇਆ ਵੀਰ ਦੋਵੇਂ ਕੱਢ ਕੇ। ਵਾਹਵਾ ਪੁਰਾਣਾ ਕੰਮ ਕਰ ਰਹੇ ਵੀਰ ਜੀ ਆਪਣਾ।
ਹਾਂਜੀ ਵੀਰ ਜੀ, ਦੂਜੀ ਪੀੜ੍ਹੀ ਹੋ ਗਈ ਇਹੋ ਕੰਮ ਕਰਨ ਡਿਆਂ ਨੂੰ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਤੁਹਾਨੂੰ ਤੇ ਫਿਰ ਬਹੁਤ ਪਰਖ ਹੋਏਗੀ ਵੀਰ ਜੀ।
ਹਾਂਜੀ ਹਾਂਜੀ।
ਵੇਖੋ ਜੀ ਝੋਟੀ ਦਾ ਥਣ ਗੈਪ ਸਾਈਜ਼। ਕਿੰਨਾ ਦੁੱਧ ਵੀਰ ਜੀ ਕੱਢ ਦੂ ਝੋਟੀ ਆਪਣੇ ਮੇਲਾ ਮੂਲਾ ਮਾਰ ਕੇ?
ਆਹ ਦੁੱਧ ਆਹ ਦੁੱਧ ਵੀਹ ਕਿਲੋ ਮੈਂ ਦੇ ਦੂ ਜੀ।
ਹਾਂਜੀ ਵੀਰ ਜੀ, ਵੀਹ ਕਿਲੋ ਦੁੱਧ ਕੱਢਣਾ ਚਾਹੀਦਾ ਝੋਟੀ ਨੂੰ, ਜਿੰਨਾ ਥਣ ਲੇਵਾ ਇਹਦਾ ਝੋਟੀ ਦਾ। ਕੀ ਰੇਟ ਵੀਰ ਜੀ ਇਹ ਝੋਟੀ ਦਾ?
ਇਹਦਾ ਵੀਰ ਜੀ ਦੋ ਲੱਖ ਰੁਪਈਆ ਜੀ।
ਕੀ ਮਾਨਤਾਨ ਕਰਨਾ ਇਹਦੇ ਚੋਂ?
ਇਹ 'ਚ ਕੋਈ ਪੰਜ ਦਸ ਹਜ਼ਾਰ ਰੁਪਈਆ ਮਾਣ ਹੋਵੇ, ਤੋਂ ਵੱਧ ਨਹੀਂ ਹੋਣਾ।
ਇੱਕ ਨੱਬੇ ਦੀ ਦੇ ਦਈਏ?
ਇੱਕ ਨੱਬੇ ਦੀ ਹੋ ਜੂਗੀ।
ਠੀਕ ਹੈ ਵੀਰ ਜੀ, ਕੋਈ ਕਰੂ ਫੋਨ ਵੀਰ ਤੇ ਕਰ ਦਿਓ ਮਾਨਤਾਨ ਹੋਰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂਜੀ ਹਾਂਜੀ, ਕੋਈ ਨਹੀਂ ਵੀਰ ਜੀ। ਬਾਕੀ ਵੀਰ ਕਹਿੰਦਾ ਵੀ ਚੰਗੀ ਝੋਟੀ ਆ। ਵੀਰ ਜੀ ਚਵਾ ਚਵਾ ਕਿਸ ਤਰ੍ਹਾਂ ਦਾ ਝੋਟੀ ਦਾ?
ਚਵਾ ਬਹੁਤ ਵਧੀਆ ਜੀ, ਇੱਕ ਪਸਮਾ ਦੀ ਝੱਟੀ।
ਠੀਕ ਹੈ ਜੀ ਵੀਰ ਜੀ।
ਹਾਂਜੀ।
ਵੇਖੋ ਜੀ, ਹੱਥ ਪਾ ਦੂਗਾ, ਠੀਕ ਨਹੀਂ ਤਾਂ ਆਪ ਚੰਗੀ ਥਾਂ ਵੇਖ ਕੇ ਨਾ।
ਵੇਖੋ ਵੀਰ ਜੀ, ਚੰਗਾ ਰਿੰਗ ਸਿੰਘ ਲੱਗਾ ਝੋਟੀ ਨੂੰ। ਦੋਵੇਂ ਝੋਟੀਆਂ ਵੀ ਟੌਪ ਦੀਆਂ ਲੈ ਕੇ ਆਇਆ ਵਾ। ਚੰਗੀ ਪਰਖਿਆ ਵੀਰ ਨੂੰ। ਤੇ ਵੀਰ ਜੀ ਆਪਣਾ ਇੱਕ ਵਾਰੀ ਐਡਰੈਸ ਬੋਲ ਦਿਓ ਤੇ ਨਾਂ ਬੋਲ ਦਿਓ ਆਪਣਾ।
ਆਪਣਾ ਪਿੰਡ ਝੰਡੇਰ ਜੇ, ਕਾਲੇ ਪਹਿਲਵਾਨ ਦਾ ਡੇਰਾ ਕਰਕੇ ਵੱਜਦਾ ਜੀ।
ਠੀਕ ਹੈ ਜੀ ਵੀਰ ਜੀ। ਹਾਂਜੀ,
ਹਾਂਜੀ, ਨੰਬਰ ਨੜਿਨਵੇਂ ਇੱਕ ਅੜਤਾਲੀ ਤਿਰਾਸੀ ਨੌ ਪਝੱਤਰ।
ਆਪਣਾ ਕੀ ਨਾਮ ਵੀਰ ਜੀ?
ਤੇ ਮੇਰਾ ਨਾਮ ਬਲਵਿੰਦਾ ਜੀ।
ਬਿੰਦਾ, ਬਿੰਦਾ ਭਲਵਾਨ ਆਪਣਾ ਨਾਂ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ ਵੀਰ ਜੀ, ਧੰਨਵਾਦ ਜੀ।
ਠੀਕ।